ਜਦੋਂ ਜੋ ਇਹਨਾਂ ਦਾ ਡਰਾਮਾ ਇਹਨਾਂ ਤੇ ਪੁੱਠਾ ਪੈਣ ਲੱਗਿਆ ਇਹਨਾਂ ਨੇ ਪਿਛਲੇ 4 ਮਹੀਨੇ ਚ ਕੀ ਨਹੀਂ ਕੀਤਾ ਸਾਡੇ ਕਾਉਂਸਲਰਾਂ ਤੇ ਪਰਚੇ ਕੀਤੇ ਝੂਠੇ ਇਹਨਾਂ ਨੇ ਪੁਰਾਣੀਆਂ ਕੰਪਲੇਂਟਾਂ ਕੱਢ ਕੇ ਕੋਈ ਫਰੈਸ਼ ਕੰਪਲੇਂਟ ਨਹੀਂ ਸੀ ਵਰਕਰਾਂ ਤੇ ਝੂਠੇ ਪਰਚੇ ਕਰੇ ਸਾਨੂੰ ਜ਼ਮਾਨਤਾ ਕਰਾਣੀਆਂ ਪਈਆਂ ਅਸੀਂ ਕਦੀ ਨਹੀਂ ਬੋਲੇ ਅਸੀਂ ਡੱਟ ਕੇ ਲੜਾਈ ਲੜੀ ਥੋੜੇ ਮੋਰੇ ਵੀ ਆ ਕੇ ਕਦੀ ਆਪਣਾ ਰੋਣਾ ਨਹੀਂ ਰੋਇਆ ਵੀ ਕੋਈ ਗੱਲ ਨਹੀਂ ਜਿੰਨੀ ਕਿ ਤਸ਼ੱਦਦ ਕਰ ਸਕਦੇ ਆ ਕਰ ਲੈਣ ਪਰ ਅਸੀਂ ਇਹਨਾਂ ਨੂੰ ਇਲੈਕਸ਼ਨਾਂ 'ਚ ਮੋਰੇ ਖੜਨ ਨਹੀਂ ਦੇਣਾ ਔਰ ਸਾਨੂੰ ਸਾਨੂੰ ਤਾਕਤ ਦੇਣ ਵਾਲੇ ਸੀ ਸਾਡੇ ਸਾਰੀ ਲੀਡਰਸ਼ਿਪ ਔਰ ਖਾਸ ਤੌਰ ਤੇ ਲੁਧਿਆਣੇ ਦੇ ਲੋਕ ਵੀ ਤੂੰ ਡਰਨਾ ਨਹੀਂ ਤੂੰ ਡਟਿਆ ਰਹਿ ਤੇ ਅਸੀਂ ਡਟੇ ਰਹੇ ਹਮੇਸ਼ਾ ਤੇ ਕੱਲ ਰਾਤ ਦੇ ਜਿਹੜਾ ਡਰਾਮਾ ਇਹਨਾਂ ਨੇ ਕਰਿਆ ਮੈਨੂੰ ਪਕੜਨ ਲਈ ਇਹਨਾਂ ਦੇ ਮਨੋਂ ਇਹ ਇੰਟਰਸਟ ਸੀਗਾ ਵੀ ਇਹਨੂੰ ਅੰਦਰ ਕਰਦੀਏ ਤੇ ਸਭ ਨੂੰ ਡਰਾ ਲੀਏ ਕਹਿਣ ਨੂੰ ਕੁਝ ਨਹੀਂ ਮੁੱਦਾ ਕੋਈ ਹੈ ਨਹੀਂ ਸਿਰਫ ਡਰ ਭੈ ਨਾਲ ਜੇ ਕੋਈ ਮੀਟਿੰਗਾਂ ਵੀ ਅੱਜ ਉਹਨਾਂ ਦੀਆਂ ਹੋ ਰਹੀਆਂ ਤੇ ਉਹ ਵੀ ਆਫੀਸਰ ਕਰਵਾ ਰਹੇ ਆ ਜਾ ਕੇ ਲੋਕਾਂ ਨੂੰ ਕਹਿ ਕੇ ਕਿਸੇ ਨੂੰ ਡਰਾਉਂਦੇ ਆ ਕਿਸੇ ਨੂੰ ਧਮਕਾਉਂਦੇ ਆ ਅੱਜ ਵੀ ਸਾਡੇ ਵਰਕਰਾਂ ਨੂੰ ਬੁਲਾਇਆ ਜਾ ਰਿਹਾ ਸਿਰਫ ਡਰਾਇਆ ਧਮਕਾਇਆ ਜਾ ਰਿਹਾ ਵੀ ਘਰ ਬੈਜੋ ਨਹੀਂ ਤਾਂ ਤੁਸੀਂ ਫੇਸ ਕਰੋਗੇ ਕਨਸੀਕਵੈਂਸ ਇਸ ਐਸੀ ਗੱਲ ਆ ਜਦੋਂ ਬੈਕਲੈਸ਼ ਹੋਇਆ ਔਰ ਲੋਕਾਂ ਦਾ ਰੋਹ ਆਇਆ ਸਾਹਮਣੇ ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਣਾ ਨਵਾਂ ਡਰਾਮਾ ਸ਼ੁਰੂ ਕਰ ਦਿੱਤਾ ਤੇ ਅੱਜ ਇਹ ਕਹਿੰਦੇ ਆ ਬਈ ਅਸੀਂ ਐਸਐਸਪੀ ਨੂੰ ਤਾਂ ਕਿਹਾ ਹੀ ਨਹੀਂ ਸੀ ਕੋਈ ਬਿਗੈਰ ਆਰਡਰਾਂ ਤੋਂ ਇਹਨਾਂ ਨੇ ਸਸਪੈਂਡ ਕਰਤਾ ਬਿਗੈਰ ਆਰਡਰਾਂ ਤੋਂ ਕੋਈ ਐਸਐਸਪੀ ਇਹ ਜੀ ਹਰਕਤ ਕਰ ਸਕਦਾ ਹੈ ਇਨਾਂ ਦੇ ਬਿਨਾਂ ਬੁਛੇ ਜਿੱਥੇ ਇਲੈਕਸ਼ਨ ਚੱਲਦੇ ਹੋਣ ਇਹੋ ਜਿਹਾ ਕਿਤੇ ਐਕਸ਼ਨ ਹੋ ਸਕਦਾ ਤੁਸੀਂ ਆਪ ਦੱਸੋ ਮੈਂ ਤੇ ਅੱਜ ਡਰਾਮਾ ਕੀਤਾ ਜਾ ਰਿਹਾ ਅਗਰ ਤੁਸੀਂ ਪੁੱਛੋ ਹਾਲਾਤ ਇਹਨਾਂ ਦੇ ਇਹ ਨਹੀਂ ਅੰਦਰ ਕਰਦੇ ਕਰਨਾ ਚਾਹੁੰਦੇ ਸੀ ਤਾਂ ਅਫਸਰ ਕਿਉਂ ਬਦਲ ਰਹੇ ਸੀਪੀ ਦਾ ਤਵਾਦਲਾ ਕਿਉਂ ਹੋਇਆ ਇੱਥੋਂ ਦੱਸੋ ਸਾਹ ਸੀਪੀ ਜੇ ਆਸ਼ੂ ਨੂੰ ਅੰਦਰ ਕਰੇਗਾ ਤਾਂ ਤੂੰ ਇੱਥੇ ਰਹਿ ਸਕਦਾ ਨਹੀਂ ਨਹੀਂ ਰਹਿ ਸਕਦਾ डीजी विजिलेंस क्यों बदलाया ਜਾਂਦਾ ਹੈ ਤੇ ਦੂਸਰਾ ਉਸ ਤੋਂ ਬਾਅਦ ਜਿਹੜਾ ਲੱਗਦਾ ਉਹ सस्पेंड ਕਿਉਂ ਹੁੰਦਾ ਵੀ ਯਾ ਅੰਦਰ ਕਰ ਨਹੀਂ ਤਾਂ ਤੂੰ ਸਸਪੈਂਡ ਹਾਲਾਤ ਤਾਂ ਇੱਥੇ ਤਾਂ ਹੀ ਆ ਗਏ ਵੀ ਇਹ ਏਜੰਸੀਆਂ ਔਰ ਪੁਲਿਸ ਨੂੰ ਯੂਜ਼ ਕਰਕੇ ਇਸ ਸੂਬੇ ਤੇ ਰਾਜ ਕਰਨਾ ਚਾਹੁੰਦੇ ਆ ਔਰ ਇਹ ਬੜੀ ਦਲੇਰ ਕੌਮ ਹੈ ਇਸ ਸੂਬੇ ਦੀ ਉਹ ਬਿਲਕੁਲ ਡਰਨ ਵਾਲੀ ਨਹੀਂ ਸਭ ਸੱਚ ਤੇ ਖੜਨ ਵਾਲੇ ਆ ਇਸ ਇਲੈਕਸ਼ਨ 'ਚ ਉਹਨਾਂ ਨੂੰ ਇਹਦਾ ਬਕਾਇਦਾ ਤੌਰ ਤੇ ਜਵਾਬ ਮਿਲੇਗਾ ਸਰ ਕਿਉਂ ਬਹੁਤ ਧੰਨਵਾਦ ਲੱਗ ਰਿਹਾ ਕਿ ਇਸ ਵਕਤ ਪਹਿਲਾਂ ਤੁਸੀਂ ਜਦੋਂ ਕਿ ਤੁਹਾਡਾ ਜਿੰਨੇ ਵੀ ਆਪਣਾ ਵਕੀਲ ਭਾਈਚਾਰਾ ਸੀ ਉਹਨਾਂ ਨੇ ਪਹਿਲਾਂ ਕੱਲ ਜਦੋਂ ਰਾਣ ਗੁਰੀ ਜੀ ਨੇ ਕਿਹਾ ਸੀ ਕਿ ਉਹਨਾਂ ਨੂੰ ਅਸ਼ੰਕਾ ਹੈਗੀ ਹੈ ਕਿ ਤੁਹਾਡੇ ਉੱਤੇ ਜਿਹੜਾ ਹੈਗਾ ਇੱਕ ਵਾਰੀ ਫੇਰ ਜਿਹੜਾ ਹੈਗਾ ਮੈਂ ਤੁਹਾਨੂੰ ਦੱਸਿਆ ਤਾਂ ਹੈ ਵੀ ਤਿੰਨ ਦਿਨਾਂ ਦੇ ਉਹ ਲੱਭਦੇ ਪਏ ਆ ਵੀ ਕਿਹੜੇ ਕੇਸ ਚ ਨੂੰ ਅੰਦਰ ਭੇਜਣਾ ਅੱਜ ਲੱਭ ਕੇ ਸ hẳn ਕਰੇ ਮੰਸ਼ਾ ਉਹ ਇਹੀ ਸੀ ਕਿ ਕਿਸ ਤਰੀਕੇ ਜਾਬਤਾ ਪੂਰਾ ਕਰਕੇ ਇਹਨੂੰ ਅਰੈਸਟ ਕਰਨਾ ਉਹ ਤਾਂ ਜਦੋਂ ਵਾਪਸ ਬੈਕਫਾਇਰ ਹੋ ਗਿਆ ਇਹਨਾਂ ਦਾ ਉਸ ਤੋਂ ਬਾਅਦ ਆ ਨਵਾਂ ਡਰਾਮਾ ਸ਼ੁਰੂ ਹੋ ਗਿਆ ਸਸਪੈਂਸ਼ਨ ਨਾਲ ਸਰ ਇਹ ਵੀ ਕੀ ਜਾ ਰਿਹਾ ਕਿ ਉਹ ਐਸਐਸਪੀ ਨਾਲ ਤੁਹਾਡੇ ਕੋਈ ਸੰਬੰਧ ਸੀ ਕੋਈ ਮੀਟਿੰਗਾਂ ਹੋਈਆਂ ਤੁਸੀਂ ਕੋਈ ਆਪਣੇ ਆਪਣੇ ਆਪ ਨੂੰ ਸੰਵੇਕ ਕਰਵਾਏ ਤੁਹਾਨੂੰ ਹਾਈਪ ਤੇ ਪੁੰਜਾ ਰਹੇ ਨੇ ਵੈਸੇ ਆ 1 ਮਿੰਟ ਉਹ ਐਸਐਸਪੀ ਉਸ ਐਸਐਸਪੀ ਦੇ ਨਾਲ ਸਾਰੇ ਅਧਿਕਾਰੀ ਆ ਸੰਜੀਵ ਅਰੋੜੇ ਤੋਂ ਹੁਕਮ ਲੈ ਰਹੇ ਆ ਫੋਟੋ ਦੇਖੋ ਜੀ ਸਰ ਘੁਮਾ ਦਿਓ ਜੀ ਸਾਰੇ ਸਾਰੇ ਸਭ ਸਰਕਾਰ ਸੈਂਟਰ ਚ ਰੱਖ ਲੋ ਆ ਆ ਅਰੋੜਾ ਸਾਹਿਬ ਸਾਹਮਣੇ ਕਰ ਦੋ ਕਿਹਾ ਐਸਐਸਪੀ ਵਿਜੀਲੈਂਸ ਬੈਠਾ ਹੈ ਆ ਸਾਹਿਬ ਹੁਕਮ ਲੈ ਰਹੇ ਹੈ ਸਾਹਿਬ ਉਹਨਾਂ ਨੇ ਉਹਨਾਂ ਨੂੰ ਕੋ ਮੇਰੀ ਮੇਰੀ ਮੁਲਾਕਾਤ ਦੀ ਫੋਟੋ ਦਿਖਾਣ ਕਰ ਦਿੰਦੇ ਕਰੀਓ ਤੇ ਜਦੋਂ ਹੁਕਮ ਲੈ ਰਿਆ ਮੈਂ ਫੋਟੋ ਦਿਖਾਣਾ ਤੋ ਨਹੀਂ ਇੱਕ ਜਗ੍ਹਾ ਤੇ ਰੱਖ ਦਿਓ ਬਸ ਇਹਨੂੰ ਬਸ ਰੱਖ ਦਿਓ ਇੱਥੇ ਰੱਖ ਇੱਥੇ ਰੱਖ ਇੱਕ ਛੱਟੀਆਂ ਵੀਡੀਓ ਅਸੀਂ ਬਲੋਸ ਕਰ ਲਾਂਗੇ ਨਾ ਓਕੇ ਰਹਿਣ ਦੋ ਬਸ ਰੱਖ ਦਿਓ ਸਵਾਏ ਡਰਾਮਿਆਂ ਤੋਂ ਕੁਝ ਨਹੀਂ ਸਾਹਿਬ ਆ ਸਬੂਤ ਹੈ ਜਦੋਂ ਆਰਡਰ ਦਿੱਤੇ ਜਾਂਦੇ ਆ ਤੇ ਅੱਜ ਬਲੀ ਲੈ ਲੋ ਵੀ ਕਿਉਂਕਿ ਇਹਨਾਂ ਦਾ ਮਕਸਦ ਉਹਦੇ ਚ ਪੂਰਾ ਨਹੀਂ ਹੁੰਦਾ ਬੈਕ ਫਾਇਰ ਹੋ ਰਿਹਾ ਮੇਰੀ ਰੈਸਟ ਨੂੰ ਤੇ ਉਹਦੀ ਵਿਚਾਰੇ ਦੀ ਬਲੀ ਹੋ ਗਈ ਇਹ ਡਰਾਮਿਆਂ ਚੋਂ ਨਿਕਲੀ ਸਰਕਾਰ ਹਰ ਵੇਲੇ ਕੋਈ ਨਾ ਕੋਈ ਡਰਾਮਾ ਕਰਦੀ ਹੈ ਜੀ ਇੱਕ ਡਰਾਮਾ ਇਹ ਵੀ ਰਚਿਆ ਜਦੋਂ ਰਾਤ 9:30 ਵਜੇ ਇਹਨਾਂ ਨੇ ਸੰਮਣ ਪੇਜਵਾਏ ਮੇਰੇ ਘਰੇ ਮੇਰੇ ਹੀ ਨਹੀਂ ਮੈਨੂੰ ਬਾਅਦ ਚੋਂ ਪਤਾ ਚੱਲਿਆ 20-25 ਬੰਦਿਆਂ ਦੇ ਪਿੱਛੇ ਪਤਾ ਇਹ ਚੱਲ ਰਿਹਾ ਸੀ 2-3 ਦਿਨਾਂ ਤੋਂ ਬਈ ਇਹ 28 ਦੇ 28 ਥਾਣਿਆਂ ਚ ਲੱਭ ਰਹੇ ਸੀ ਵੀ ਕੋਈ 5 ਸਾਲ ਪੁਰਾਣੀ ਕੰਪਲੇਂਟ ਵੀ ਹੈਗੀ ਹੈ ਆਸ਼ੂ ਦੇ ਖਿਲਾਫ ਤਾਂ ਦੱਸੋ ਤਾਂ ਕਿ ਇਹਨੂੰ ਪਕੜਿਆ ਜਾਏ। ਬੜੇ ਲੋਕ ਵਿੱਚੋਂ ਦੱਸਦੇ ਸੀਗੇ ਤੇ ਜੇ ਕੋਈ ਹੋਏਗੀ ਤੇ ਕੰਪਲੇਂਟ ਤਾਂ ਹੀ ਉਹ ਪਕੜਨਗੇ। ਕੱਲ ਇੱਕਦਮ ਪਤਾ ਚੱਲਿਆ ਘਰੋਂ ਘਰਦਿਆਂ ਨੇ ਲਿਖਤਾ ਮੈਂ ਉਹ ਇਲੈਕਸ਼ਨ ਚ ਬਿਜ਼ੀ ਐ ਤੇ 19 ਤਰੀਕ ਤੋਂ ਬਾਅਦ ਤੁਹਾਡੇ ਕੋਲ ਪੇਸ਼ ਹੋਣਗੇ। ਉਸ ਤੋਂ ਬਾਅਦ ਸਵੇਰੇ ਤੁਸੀਂ ਲੋਕਾਂ ਨੇ ਵੀ ਰਿਐਕਸ਼ਨ ਮੰਗੇ ਤੇ ਮੈਂ ਸਭ ਨੂੰ ਇਹੀ ਆਖਿਆ ਬਈ ਕਿਸੇ ਵੀ ਤਫ਼ਤੀਸ਼ ਤੋਂ ਅਸੀਂ ਭੱਜਣ ਵਾਲੇ ਨਹੀਂ। ਨਾ ਪਹਿਲਾਂ ਭੱਜੇ ਸੀ ਨਾ ਹੁਣ ਭੱਜਣ ਆਲੇ ਆ ਜਿਹੜੀ ਏਜੰਸੀ ਬੁਲਾਏਗੀ ਅਸੀਂ ਆਵਾਂਗੇ ਪਰ 19 ਤਰੀਕ ਤੱਕ ਅਸੀਂ ਇਲੈਕਸ਼ਨ ਚਾ ਸਾਡੇ ਇਲੈਕਸ਼ਨ ਨੂੰ ਡੀਰੇਲ ਕਰਨ ਦੀ ਜਿਹੜੀ ਇਹ ਕੋਝੀ ਇਹਨਾਂ ਨੇ ਸਾਜ਼ਿਸ਼ ਰਚੀ ਸੀ ਅਸੀਂ ਉਹਦੇ ਚ ਨਹੀਂ ਆਉਣਾ 19 ਤਰੀਕ ਤੋਂ ਬਾਅਦ ਅਸੀਂ ਤੁਹਾਡੇ ਕੋਲ ਆਵਾਂਗੇ ਜੋ ਮਰਜੀ ਤੁਸੀਂ ਸਾਡੇ ਕੋਲ ਸਵਾਲ ਜਵਾਬ ਕਰ ਲਿਓ ਜੀ ਮੇਰਾ ਖਿਆਲ ਤਕਰੀਬਨ ਤੁਹਾਡੇ ਚੋਂ ਵੀ ਕਿਸੇ ਨਾ ਕਿਸੇ ਦੇ ਟੈਲੀਫੋਨ ਤੇ ਵੀ ਕਿਸੇ ਚੈਨਲ ਨੇ ਮੈਨੂੰ ਪੁੱਛਿਆ ਜਿਹਦੇ ਨਾਲ ਮੈਂ ਜਵਾਬ ਕਰ ਸਕਿਆ ਉਹਦੇ ਨਾਲ ਜ਼ਰੂਰ ਕਰੇ ਜੀ ਡਰਾਮਾ ਇਹ ਹਮੇਸ਼ਾ ਕਰਦੇ ਆ ਤੇ ਹੁਣ ਪਤਾ ਚੱਲਿਆ ਵੀ ਐਸਐਸਪੀ ਨੂੰ ਉਹਨਾਂ ਨੇ ਸਸਪੈਂਡ ਕਰ ਦਿੱਤਾ ਵੀ ਇਹਨੂੰ ਬੁਲਾਇਆ ਕਿਉਂ ਉਹ ਉਦੋਂ ਜਦੋਂ ਜੋ ਇਹਨਾਂ ਦਾ ਡਰਾਮਾ ਇਹਨਾਂ ਤੇ ਪੁੱਠਾ ਪੈਣ ਲੱਗਿਆ ਇਹਨਾਂ ਨੇ ਪਿਛਲੇ 4 ਮਹੀਨੇ ਚ ਕੀ ਨਹੀਂ ਕੀਤਾ ਸਾਡੇ ਕਾਉਂਸਲਰਾਂ ਤੇ ਪਰਚੇ ਕੀਤੇ ਝੂਠੇ ਇਹਨਾਂ ਨੇ ਪੁਰਾਣੀਆਂ ਕੰਪਲੇਂਟਾਂ ਕੱਢ ਕੇ ਕੋਈ ਫਰੈਸ਼ ਕੰਪਲੇਟ ਨਹੀਂ ਸੀ ਵਰਕਰਾਂ ਤੇ ਝੂਠੇ ਪਰਚੇ ਕਰੇ ਸਾਨੂੰ ਜ਼ਮਾਨਤਾ ਕਰਾਣੀਆਂ ਪਈਆਂ ਅਸੀਂ ਕਦੀ ਨਹੀਂ ਬੋਲੇ ਅਸੀਂ ਡਟ ਕੇ ਲੜਾਈ ਲੜੀ ਥੋਡੇ ਮੋਰੇ ਵੀ ਆ ਕੇ ਕਦੀ ਆਪਣਾ ਰੋਣਾ ਨਹੀਂ ਰੋਇਆ ਵੀ ਕੋਈ ਗੱਲ ਨਹੀਂ ਜਿੰਨੀ ਕਿ ਤਸ਼ੱਦਦ ਕਰ ਸਕਦੇ ਆ ਕਰ ਲੈਣ ਪਰ ਅਸੀਂ ਇਹਨਾਂ ਨੂੰ ਇਲੈਕਸ਼ਨਾਂ 'ਚ ਮੋਰੇ ਖੜਨ ਨਹੀਂ ਦੇਣਾ ਔਰ ਸਾਨੂੰ ਸਾਨੂੰ ਤਾਕਤ ਦੇਣ ਵਾਲੇ ਸੀ ਸਾਡੇ ਸਾਰੀ ਲੀਡਰਸ਼ਿਪ ਔਰ ਖਾਸ ਤੌਰ ਤੇ ਲੁਧਿਆਣੇ ਦੇ ਲੋਕ ਵੀ ਤੂੰ ਡਰਨਾ ਨਹੀਂ ਤੂੰ ਡਟਿਆ ਰਹਿ ਤੇ ਅਸੀਂ ਡਟੇ ਰਹੇ ਹਮੇਸ਼ਾ ਤੇ ਕੱਲ ਰਾਤ ਦੇ ਜਿਹੜਾ ਡਰਾਮਾ ਇਹਨਾਂ ਨੇ ਕਰਿਆ ਮੈਨੂੰ ਪਕੜਨ ਲਈ ਇਹਨਾਂ ਦੇ ਮਨੋਂ ਇਹ ਇੰਟਰਸਟ ਸੀਗਾ ਵੀ ਇਹਨੂੰ ਅੰਦਰ ਕਰ ਦਈਏ ਤੇ ਸਭ ਨੂੰ ਡਰਾ ਲੀਏ ਕਹਿਣ ਨੂੰ ਕੁਝ ਨਹੀਂ ਮੁੱਦਾ ਕੋਈ ਹੈ ਨਹੀਂ ਸਿਰਫ ਡਰ ਭੈ ਨਾਲ ਜੇ ਕੋਈ ਮੀਟਿੰਗਾਂ ਵੀ ਅੱਜ ਉਹਨਾਂ ਦੀਆਂ ਹੋ ਰਹੀਆਂ ਤੇ ਉਹ ਵੀ ਆਫੀਸਰ ਕਰਵਾ ਰਿਹਾ ਜਾ ਕੇ ਲੋਕਾਂ ਨੂੰ ਕਹਿ ਕੇ ਕਿਸੇ ਨੂੰ ਡਰਾਉਂਦੇ ਆ ਕਿਸੇ ਨੂੰ ਠਮਕਾਉਂਦੇ ਆ ਅੱਜ ਵੀ ਸਾਡੇ ਵਰਕਰਾਂ ਨੂੰ ਬੁਲਾਇਆ ਜਾ ਰਿਹਾ ਸਿਰਫ ਡਰਾਇਆ ਠਮਕਾਇਆ ਜਾ ਰਿਹਾ ਵੀ ਘਰ ਬੈਜੋ ਨਹੀਂ ਤਾਂ ਤੁਸੀਂ ਫੇਸ ਕਰੋਗੇ ਕਨਸੀਕਵੈਂਸ ਇਸ ਐਸੀ ਗੱਲ ਆ ਜਦੋਂ ਬੈਕਲੈਸ਼ ਹੋਇਆ ਔਰ ਲੋਕਾਂ ਦਾ ਰੋਹ ਆਇਆ ਸਾਹਮਣੇ ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਣਾ ਨਵਾਂ ਡਰਾਮਾ ਸ਼ੁਰੂ ਕਰ ਦਿੱਤਾ ਤੇ ਅੱਜ ਇਹ ਕਹਿੰਦੇ ਆ ਬਈ ਅਸੀਂ ਐਸਐਸਪੀ ਨੂੰ ਤਾਂ ਕਿਹਾ ਹੀ ਨਹੀਂ ਸੀ ਕੋਈ ਬਿਨਾਂ ਆਰਡਰਾਂ ਤੋਂ ਇਹਨਾਂ ਨੇ ਸਸਪੈਂਡ ਕਰਤਾ ਬਿਨਾਂ ਆਰਡਰਾਂ ਤੋਂ ਕੋਈ ਐਸਐਸਪੀ ਇਹ ਜੀ ਹਰਕਤ ਕਰ ਸਕਦਾ ਹੈ ਇਹਨਾਂ ਦੇ ਬਿਨਾਂ ਪੁੱਛੇ ਜਿੱਥੇ ਇਲੈਕਸ਼ਨ ਚੱਲਦੇ ਹੋਣ ਇਹੋ ਜਿਹਾ ਕਿਤੇ ਐਕਸ਼ਨ ਹੋ ਸਕਦਾ ਹੈ ਤੁਸੀਂ ਆਪ ਦੱਸੋ ਮੈਂ ਤੇ ਅੱਜ ਡਰਾਮਾ ਕੀਤਾ ਜਾ ਰਿਹਾ ਅਗਰ ਤੁਸੀਂ ਪੁੱਛੋ ਹਾਲਾਤ ਇਹਨਾਂ ਦੇ ਇਹ ਨਹੀਂ ਅੰਦਰ ਕਰਦੇ ਕਰਨਾ ਚਾਹੁੰਦੇ ਸੀ ਤਾਂ ਅਫਸਰ ਕਿਉਂ ਬਦਲ ਰਹੇ ਸੀਪੀ ਦਾ ਤਵਾਦਲਾ ਕਿਉਂ ਹੋਇਆ ਇੱਥੋਂ ਦੱਸੋ ਸਾਹਿਬ ਸੀਪੀ ਜੇ ਆຊਿਉ ਨੂੰ ਅੰਦਰ ਕਰੇਗਾ ਤਾਂ ਤੂੰ ਇੱਥੇ ਰਹਿ ਸਕਦਾ ਨਹੀਂ ਨਹੀਂ ਰਹਿ ਸਕਦਾ ਡੀਜੀ ਵਿਜੀਲੈਂਸ ਕਿਉਂ ਬਦਲਿਆ ਜਾਂਦਾ ਹੈ ਤੇ ਦੂਸਰਾ ਉਸ ਤੋਂ ਬਾਅਦ ਜਿਹੜਾ ਲੱਗਦਾ ਉਹ ਸਸਪੈਂਡ ਕਿਉਂ ਹੁੰਦਾ ਹੈ ਵੀ ਜਾਂ ਅੰਦਰ ਕਰ ਨਹੀਂ ਤਾਂ ਤੂੰ ਸਸਪੈਂਡ ਹਾਲਾਤ ਤਾਂ ਇੱਥੇ ਤਾਂ ਹੀ ਆ ਗਏ ਵੀ ਇਹ ਏਜੰਸੀਆਂ ਔਰ ਪੁਲਿਸ ਨੂੰ ਯੂਜ਼ ਕਰਕੇ ਇਸ ਸੂਬੇ ਤੇ ਰਾਜ ਕਰਨਾ ਚਾਹੁੰਦੇ ਆ ਔਰ ਇਹ ਬੜੀ ਦਲੇਰ ਕੌਮ ਹੈ ਇਸ ਸੂਬੇ ਦੀ ਉਹ ਬਿਲਕੁਲ ਡਰਨ ਵਾਲੀ ਨਹੀਂ ਸਭ ਸੱਚ ਤੇ ਖੜਨ ਵਾਲੇ ਆ ਇਸ ਇਲੈਕਸ਼ਨ 'ਚ ਉਹਨਾਂ ਨੂੰ ਇਹਦਾ ਬਕਾਇਦਾ ਤੌਰ ਤੇ ਜਵਾਬ ਮਿਲੇਗਾ